ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕੋਟ ਹਯਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤਿੰਨ ਮੱਝਾਂ ਸੇਲ ਕਰਨੀਆਂ, ਦੋ ਤਾਜ਼ੀਆਂ ਸੂਈਆਂ, ਇੱਕ ਗੱਬਣ, ਚੰਗੇ ਰਿਕਾਰਡ ਵਾਲੀਆਂ, ਵੱਡੇ ਵੱਡੇ ਕੱਦ ਆ ਮੱਝਾਂ ਦੇ, ਟੌਪ ਦੀਆਂ ਮੱਝਾਂ ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਮੱਝਾਂ ਆਪਣੇ ਕੋਲ?
ਅੱਜ ਤਿੰਨ ਹੀ ਜੀ।
ਤਿੰਨ।
ਹਾਂਜੀ।
ਠੀਕ ਹੈ ਜੀ। ਕਿੱਦਾਂ, ਪਹਿਲਾ ਮਾਲ ਵਿਕ ਗਿਆ ਸਾਰਾ?
ਹਾਂਜੀ, ਵਿਕ ਗਿਆ, ਵਿਕ ਗਿਆ। ਉਹ ਇੱਕੋ ਮੈਂਹ ਰਹਿ ਗਈ ਵਿੱਚੋਂ ਉਹਨਾਂ ਦੇ ਵਿੱਚੋਂ।
ਠੀਕ ਆ।
ਰਹਿ ਗਈ, ਉਹ ਵੀ ਉਹਨਾਂ ਨੇ ਸਾਈ ਪਾਈ ਸੀ।
ਹਾਂਜੀ।
ਉਹ ਬਾਅਦ ਚ ਪਤਾ ਨਹੀਂ ਕੀ ਪ੍ਰੋਬਲਮ ਕੋਈ ਪੈ ਗਈ, ਆਂਦੇ ਚੱਲ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵਾਪਸ ਪਾਤੀ ਸਾਈ ਆਪਾਂ ਉਹਨਾਂ ਨੂੰ।
ਠੀਕ ਆ, ਠੀਕ ਆ।
ਹਾਂਜੀ।
ਸਹੀ ਆ। ਤੇ ਠੀਕ।
ਤੇ ਬਾਕੀ ਵਿਕ ਗਈਆਂ ਸਾਰੀਆਂ।
ਹੁਣ ਆਪਣੇ ਕੋਲ ਦੋ ਤਾਜ਼ੀਆਂ ਸੂਈਆਂ?
ਹਾਂਜੀ, ਦੋ ਤਾਜ਼ੀਆਂ ਸੂਈਆਂ ਤੇ ਇੱਕ ਸੂਣ ਵਾਲੀ ਮੈਂਹ ਤਿਆਰ ਹੈ।
ਇੱਕ ਤਿਆਰ ਹੀ ਆ ਹਨਾ?
ਹਾਂਜੀ, ਤਿਆਰ ਹੈ।
ਚੰਗੀਆਂ ਵੱਡੀਆਂ ਵੱਡੀਆਂ ਮੱਝਾਂ ਲਿਆਂਦੀਆਂ।
ਹਾਂਜੀ, ਚੰਗੀ ਮੈਂਹ ਵਧੀਆ, ਉਹ ਵੀ ਰਿਕਾਰਡ ਵਾਲੀ ਆ।
ਠੀਕ ਆ। ਠੀਕ ਆ ਜੀ। ਤੇ ਮੁੱਲ ਜਾਇਜ਼ ਹੀ ਅੱਜ ਹਨਾ?
ਹਾਂਜੀ, ਮੁੱਲ ਜਾਇਜ਼ ਹੀ ਆ ਭਾਜੀ ਹੁਣ ਤੇ।
ਠੀਕ।
ਅੱਗੇ ਆ ਜਾਇਜ਼ ਹੀ, ਹੁਣ ਤੇ ਅੱਜ ਬਿਲਕੁਲ ਹੀ ਜਾਇਜ਼ ਆ।
ਅੱਗੇ ਵੀ ਜਾਇਜ਼ ਹੀ ਹੁੰਦੇ ਤੁਹਾਡੇ ਸਾਰੇ?
ਬਾਕੀ ਦੂਜੀ ਗੱਲ ਇਹ ਆ ਭਾਜੀ ਵੀ ਮੁੱਲ ਆਪਾਂ ਉਹੀ ਪਾਉਣਾ ਜੋ ਲੈਣਾ ਵਾ।
ਅੱਛਾ ਜੀ। ਠੀਕ ਆ।
ਹਾਂਜੀ,
ਬਾਅਦ ਜਿਹ ਚ ਛੋਟ ਹੀ ਹੋਣੀ ਥੋੜੀ ਬਹੁਤੀ, 200 400 500 ਹੋ ਜੇ।
ਹਾਂ, ਛੋੜ ਹੀ ਹੋਣੀ, ਬਿਲਕੁਲ ਜਾਇਜ਼ ਹੀ ਪਾਉਣਾ ਜੀ। ਹੁਣ ਪਹਿਲਾਂ ਤੁਹਾਨੂੰ ਪਤਾ 10-15 ਹਜ਼ਾਰ ਵੱਧ ਪਾ ਦਈਏ, ਫੇਰ ਮੁੜ ਕੇ ਘਟਾਈਏ, ਫਿਰ ਉਹ ਗੱਲ ਮਜ਼ਾ ਜਿਹਾ ਨਹੀਂ ਆਉਂਦਾ।
ਹਾਂਜੀ। ਜੀ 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 ਜੀ।
ਹਾਂ ਹਾਂ,
ਫਿਕਸ ਜੇ ਹੋ ਜਾਂਦੇ ਆ, ਮਾਰਕੀਟ ਘੁੰਮੀ ਘੁੰਮੀ ਹੁੰਦੀ ਸਾਰੇ, ਜਿੰਨਾ ਖਰੀਦਣਾ ਹੁੰਦਾ ਵਾ।
ਹਾਂਜੀ, ਤੇ ਸਿਆਣੇ ਸਿਆਣੇ ਇਦਾਂ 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 ਹੀ ਆ।
ਤੇ ਉਹ ਵੀ ਸਿਆਣੇ ਹੋ ਗਏ ਹੁਣ, ਜਿਹੜੇ ਵੀਡੀਓ ਵੇਖਦੇ ਆ ਨਾ, ਉਹ ਵੀ ਬਹੁਤ ਸਿਆਣੇ ਆ ਵੀਰ ਭਰਾ।
ਹਾਂਜੀ, ਤੇ ਐਡਰੈਸ, ਨਾਮ ਆਪਣਾ ਹੈਗਾ ਜੀ ਕੁਲਦੀਪ ਸਿੰਘ, ਤੇ ਪਿੰਡ ਕੋਟ ਹਯਾਤ, ਤੇ ਜ਼ਿਲ੍ਹਾ ਆਪਣਾ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਤਹਿਸੀਲ ਬਾਬਾ ਬਕਾਲਾ, ਤੇ ਖਿਲਚੀਆਂ ਹਾਈਵੇ ਜਿਹੜਾ ਲਾਗੇ ਪੈਂਦਾ ਆਪਾਂ ਨੂੰ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਹਾਂਜੀ। ਜੀ। ਜੀ। ਫੋਨ, ਠੀਕ ਆ।
ਹਾਂਜੀ, 9872236960।
ਫੋਨ ਨੰਬਰ ਦੱਸ ਦਿਓ ਜੀ ਆਪਣਾ। ਠੀਕ ਆ ਜੀ।
ਹਾਂਜੀ,
ਲਾਗੇ ਆਪਾਂ ਨੂੰ ਮਹਿਤਾ ਵੀ ਪੈਂਦਾ ਹਨਾ?
ਮਹਿਤਾ ਵੀ 8 ਕਿਲੋਮੀਟਰ ਹੀ ਆ, 6-7 ਕਿਲੋਮੀਟਰ ਹੈਗਾ ਖਿਲਚੀਆਂ।
ਠੀਕ ਆ ਜੀ। ਤਰਈਆ ਵੀ ਲਾਗੇ ਹੀ ਆ,
ਇਧਰ ਨੂੰ ਇਧਰ ਨੂੰ ਤਰਸਿੱਕਾ ਰਹੀ ਆ, ਲਾਗੇ ਲਾਗੇ ਹੀ ਆ ਪਿੰਡ ਆਪਣਾ।
ਲਾਗੇ ਲਾਗੇ ਹੀ ਆ ਸਾਰੇ।
ਬੋਪਰਾਂ ਵੀ ਲਾਗੇ ਹੀ ਇਧਰ ਪੈ ਜਾਂਦਾ।
ਠੀਕ ਆ।
ਹਾਂਜੀ ਹਾਂਜੀ, ਇਹ ਦੂਜਾ ਸੂਆ ਭਾਜੀ ਸੂਈ ਜੇ ਕੱਲ ਦੀ।
ਸ਼ੁਰੂਆਤ ਫਿਰ ਝੋਟੀ ਤੋਂ ਕਰੀਏ। ਦੂਜਾ ਸੂਆ।
ਹਾਂਜੀ, ਕੱਲ ਦੀ ਸੂਈ ਜੇ,
ਠੀਕ ਆ। ਕੱਲ ਦੀ ਸੂਈ ਆ। ਤੇ ਮਗਰ ਬੱਚਾ ਕੀ ਆ ਗਿਆ?
ਮਗਰ ਕੱਟਾ ਜੇ।
ਕੱਟਾ ਆ ਗਿਆ ਮਗਰ।
ਹਾਂਜੀ,
ਕੱਟਾ ਵੀ ਚੰਗਾ ਪਲਿਆ ਵਾ। ਤੇ ਝੋਟੀ ਦਾ ਮੂੰਹ ਵੇਖ ਲਓ, ਫੇਰ ਸਿੰਗ ਵੇਖ ਲਓ, ਬਹੁਤ ਹੀ ਸੋਹਣਾ ਲੱਗਾ ਵਾ। ਕਿੰਨਾ ਬੋਲਾ ਭਾਜੀ ਇਸ ਟਾਈਮ ਤੇ?
ਬੋਲਾ 7-8 ਕਿਲੋ ਹੋਊਗਾ ਭਾਜੀ।
7-8 ਕਿਲੋ ਬੋਲਾ ਵਾ। ਠੀਕ।
ਦੂਜੀ ਗੱਲ ਇਹ ਹੈ ਕਿ ਜਿੰਨਾ ਕੁ ਹੁੰਦਾ ਆਪਾਂ ਭਾਜੀ ਓਨਾ ਹੀ ਦੱਸਦੇ ਆ, ਵੱਧ ਦੱਸਣ ਦਾ ਕੋਈ ਫਾਇਦਾ ਨਹੀਂਗਾ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਚਵਾਈ ਦੀ ਭਾਜੀ ਤੇ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਝੋਟੀ ਦੀ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਚੋਣ ਏਡੀ ਪੋਲੀ ਆ ਵੀ ਬਹੁਤ ਜ਼ਿਆਦਾ, ਕੋਈ ਮਾਸਾ ਜਿੰਨਾ ਭੂਰ ਛਿੱਟਾ ਨਾ ਹੋਊਗਾ।
ਠੀਕ
ਤੇ ਵੇਖੋ ਬਣੀ, ਵੇਖੋ ਅਜੇ ਸਵੇਰੇ ਸਾਫ਼ ਕਰ ਦਿੱਤੀ ਆ।
ਠੀਕ ਹੈ ਜੀ। ਠੀਕ ਜੀ।
ਹਾਂਜੀ, ਹਾਂਜੀ, ਵੇਖੋ ਢਿੱਲਾ।
ਅੱਜ ਸਾਫ਼ ਕੀਤੀ ਹੈ। ਆਹ ਵੇਖੋ ਜੀ, ਥਣ ਬਹੁਤ ਚੰਗਾ ਵਾ।
ਹਾਂਜੀ
ਬਾਕੀ ਸ਼ਾਮ ਤੱਕ ਐ ਚੰਗੀ ਬਣ ਜਾਣੀ ਜਦੋਂ ਨੂੰ ਕਿਸੇ ਨੇ ਚੋਣ ਆਉਣਾ।
ਹਾਂਜੀ, ਅਜੇ ਟਾਈਮ ਵੇਖ ਲਓ, ਟਾਈਮ ਅਜੇ 12 ਵਜੇ ਆ।
ਹਾਂਜੀ, 12 ਵਜੇ ਆ ਜੀ।
ਹਾਂਜੀ
ਠੀਕ ਆ। ਤੇ ਤੋਰੀਏ ਇਹਨੂੰ।
ਹਾਂਜੀ, ਤੋਰੀ।
ਆਹ ਵੇਖੋ, ਕੱਦ ਕਾਠ ਝੋਟੀ ਦਾ ਚੈੱਕ ਕਰੋ, ਕੱਦ ਕਾਠ ਵੀ ਚੰਗਾ, ਸਿੰਗ ਦੀ ਕੁਆਲਿਟੀ, ਫੇਸ ਦੀ ਕੁਆਲਿਟੀ।
ਰੱਖਣ ਵਾਲੇ ਆਤੀ ਤੇ ਭਾਜੀ ਏਡੀ ਠੰਡੀ ਸੀਲ ਝੋਟੀ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ।
ਬਾਕੀ ਥਣ ਵੀ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਤੋਰ ਦੋ ਲੰਮੀ, ਤੋਰ ਦੋ, ਤੋਰ ਦੋ ਲੰਮੀ, ਤੋਰ ਦੋ ਕੋਈ।
ਬਾਹਰ ਤੋਰਦੀ।
ਹਾਂਜੀ ਹਾਂਜੀ, ਤੋਰ ਦੋ, ਕੋਈ ਗੱਲ ਨਹੀਂ, ਲੰਮੀ ਤੋਰੋ।
ਅੱਛਾ।
ਇਹ ਆ ਬਾਕੀ ਇਹ ਬਣਦੀ ਬੁਣਦੀ ਭਾਜੀ ਹੋਣੀ ਕਹਿੰਦੇ ਚੰਗੀ ਆ। ਇਸ ਟਾਈਮ ਤੇ ਬੋਲੇ ਤੇ ਹੀ ਆ, 8 ਕਿਲੋ ਬੋਲਾ ਵਾ ਜੀ। ਵੇਖੋ, ਸੋਹਣਾ ਵਾ ਵੀ, ਫੇਸ ਕੁਆਲਿਟੀ, ਕੱਦ ਕਾਠ ਬਿਲਕੁਲ ਚੰਗਾ।
ਹਾਂਜੀ, ਪਲੀ ਸਾਂਭੀ ਆ ਕਿਸੇ ਨੇ।
ਪਲੀ ਆ ਬਾਕੀ।
ਬਾਕੀ ਵੇਖ ਲਓ, ਇਹ ਤਾਜੀ ਸੂਈ ਆ ਤੇ ਕੋਈ ਸੂ ਨਹੀਂ ਡਮਨ ਆਇਆ।
ਹਾਂਜੀ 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 ਹਾਂਜੀ। ਆਹ ਵੇਖੋ ਜੀ, ਥਣ ਵੀ ਚੰਗਾ ਸੋਹਣਾ ਲੱਗਾ ਵਾ ਕਰਮਾਂ ਵਾਲੀ ਨੂੰ। ਆਹ ਵੇਖੋ,
ਕਰ ਬਹੁਤ
ਕੁਆਲਿਟੀ ਕਰੋ ਚੈੱਕ। ਠੀਕ ਆ, ਚੋਣ ਚਵਾਈ ਦੀ ਪੋਲੀ ਆ ਪੂਰੀ ਹੈ।
ਹਾਂਜੀ, ਬਹੁਤ ਵਧੀਆ ਪੋਲੀ।
ਠੀਕ ਆ,
ਹਾਂਜੀ,
ਤੇ ਦਸੀਏ ਫੇਰ ਇਹਦਾ ਮੁੱਲ।
ਤੁਸੀਂ ਦੱਸ ਦਿਓ, ਮੈਂ ਨਾ ਭਾਜੀ ਜਾਇਜ਼
ਨਹੀਂ, ਜਾਇਜ਼ ਜਿਹਾ ਦੱਸੋ ਜੀ, ਕੋਈ ਗੱਲ ਨਹੀਂ।
ਤੇ ਜਾਇਜ਼ ਦੱਸਾਂਗੇ। ਆ ਵੇਖੋ ਥੱਲੇ ਬਣੀ ਵੀ ਅਜੇ ਹੁਣ ਤੁਹਾਨੂੰ ਪਤਾ ਵੀ ਇਸ ਤਰ੍ਹਾਂ ਆ ਵੇਖੋ ਐ ਤੂੰ ਨੂੰ ਇਸ ਤਰ੍ਹਾਂ ਲੱਗੀ ਸੀ।
ਨਾ ਸ਼ੱਕ ਹੀ ਨਹੀਂ ਕੋਈ ਝੋਟੀ ਦੇ ਵਿੱਚ, ਝੋਟੀ ਹੈ ਹੀ ਚੰਗੀ ਆ।
ਹੁਣ ਇਹ ਆ ਵੀ ਤੁਹਾਨੂੰ ਪਤਾ ਜਦੋਂ ਸਾਫ਼ ਕੀਤਾ ਡੰਗਰੇ ਕਈ ਢਿੱਲਾ ਪੈ ਜਾਂਦਾ ਵਾ।
ਜੀ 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 ਜੀ।
ਤੇ ਫੇਰ ਵੇਖਿਓ ਜਦੋਂ ਕਿ ਦੁੱਧ ਤੇ ਆਈ ਝੋਟੀ ਤੇ ਵੇਖਿਓ ਕਿਦਾਂ ਐ ਪੂਰਾ।
ਹਾਂਜੀ, ਅਜੇ ਬਾਕੀ ਜਿਹੜੇ ਵੀਰ ਭਰਾ ਸਿਆਣੇ ਸਮਝਦਾਰ ਆ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਵਾ ਕਿ ਜੀ ਜਿਹੜੇ ਵੀ ਨਵਾਂ ਤਾਜ਼ਾ ਸੂਇਆ ਹੁੰਦਾ 10-15 ਦਿਨਾਂ ਬਾਅਦ ਜਾ ਕੇ ਚੰਗੀ ਤਰ੍ਹਾਂ।
ਆ ਵੇਖੋ, ਆ ਵੇਖੋ, ਵੇਖੋ ਬਣੀ ਫਿਰ ਢਿੱਲਾ ਵੇਖੋ ਭਾਜੀ ਉੱਪਰ ਤੂੰ ਤੱਕ ਐ ਢਿੱਲਾਂ ਪੂਰੀਆਂ। ਹਾਂਜੀ, ਅਸਲ ਜਿਹੜਾ ਭਾਜੀ ਦੁੱਧ ਦੇ ਲੋਕੀ ਹੁਣ ਕਈ ਦੱਸ ਦਿੰਦੇ ਤੇ 12-13 ਕਿਲੋ ਆ, ਤੇ 12-13 ਕਿਲੋ ਦੇ ਅਸਲੀ ਦੁੱਧ ਜਿਹੜਾ ਹੁੰਦਾ ਵਾ ਜਾ ਕੇ ਆਪਣਾ ਦੁੱਧ ਤੇ ਜਾ ਕੇ ਜਦੋਂ ਚੜ੍ਹਦੀ ਮੈਂਹ ਉਦੋਂ ਹੁੰਦਾ ਪੂਰਾ।
ਜੀ। ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਇਹਦਾ ਕਰ ਦੱਸੋ ਫਿਰ ਮੁੱਲ ਜਾਇਜ਼ ਜਿਹਾ ਦੱਸੋ,
ਮੁੱਲ ਜਾਇਜ਼ ਹੀ ਦੱਸ ਦਈਏ, 85 ਕੁ ਦੀ ਦੇ ਦਈਏ,
ਮਾਣ ਤਾਣ
80 ਦੀ ਦੇ ਦਾਂਗੇ,
ਛੋੜ ਕਰ ਦੋਗੇ?
ਕਰ ਦਾਂਗੇ 2000 ਹੋਰ ਕਰ ਦਾਂਗੇ,
ਫਿਕਸ ਹੀ ਆ?
ਫਿਕਸ ਹੀ ਕਰ ਦਈਏ ਫਿਰ, ਫਿਕਸ ਹੀ ਭਾਜੀ 76,000 ਦੀ ਦੇ ਦਾਂਗੇ ਝੋਟੀ, ਛੋੜ ਛਾੜ ਕਰ ਦਾਂਗੇ।
ਫਿਕਸ ਕਰੋ, ਤੁਸੀਂ ਕਹਿਣ ਦੇ ਵੀ ਛੋੜ ਕਰ ਦੋਗੇ ਮੌਕੇ ਤੇ?
ਪਰ ਇਹ ਗੱਲ ਇਹ ਆ ਕਿ ਭਾਜੀ ਹੁਣ ਫਿਕਸ ਜੇ, ਹੁਣ ਵਾਧਾ ਘਾਟਾ ਨਹੀਂ ਜੇ ਹੋਣਾ।
ਠੀਕ ਆ,
ਹਾਂਜੀ, ਵੇਖ ਲਓ ਜੇ ਇਦਾਂ ਦੀ ਭਾਵੇਂ ਵੇਚਣ ਨੂੰ ਵੀ ਕੋਈ ਵੀਰ ਭਰਾ ਲੈ ਜੇ ਤਾਂ ਵੀ ਵਿਕਦੀ ਹੈ, ਜੇ ਰੱਖਣ ਵਾਲਾ ਲੈ ਜੂ ਤਾਂ ਵੀ ਕੋਈ ਗੱਲ ਨਹੀਂ, ਆਪਾਂ ਦੇ ਦੇਣੀ ਆ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਠੀਕ ਆ। ਬਾਕੀ ਕੋਈ ਭੈਣ ਭਰਾ ਆਊਗਾ ਮੋੜਿਓ ਨਾ ਹੈ।
ਨਹੀਂ ਨਹੀਂ, ਮੋੜਦੇ ਨਹੀਂ, ਦੇ ਦੇਣੀ ਆਪਾਂ, ਵੇਚਣੀ ਹੀ ਆ ਭਾਜੀ, ਕਿਉਂਕਿ ਜੇ ਵਿਕਦਾ ਜਾਊ ਤਾਂ ਹੋਰ ਗਾਂਹ ਲਈ ਜਾਵਾਂਗੇ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ 11-12 ਕਿਲੋ ਕਰ ਜੂਗੀ, 10 ਤੋਂ ਪਲੱਸ ਹੀ ਚੱਲੂਗੀ। ਹਾਂਜੀ, ਕਿਉਂਕਿ ਗਰਮੀ ਗੁਰਮੀ ਹੁਣ ਤੁਹਾਨੂੰ ਪਤਾ ਮੌਸਮ ਥੋੜਾ ਜਿਹਾ ਮੱਛਰ ਮੁੱਛਰ ਬੜਾ ਵਾ।
ਠੀਕ ਆ, ਠੀਕ ਆ। ਹਾਂਜੀ, ਮੱਖੀ ਮੱਛਰ ਬਹੁਤ ਆ, ਜਿੰਨਾ ਕੁ ਡੰਗਰ ਹੈ
ਹਾਂਜੀ, ਮੱਖੀ ਮੱਛਰ ਬਹੁਤ ਜ਼ਿਆਦਾ। ਤੇ ਦੂਜੀ ਗੱਲ ਇਹ ਵੀ ਹੈ ਚੰਗੀ ਆ, ਸੀਲ ਸਲਾਗ ਆ, ਚੋਣ ਬਿਲਕੁਲ ਪੋਲੀ, ਬਹੁਤੀ ਜ਼ਿਆਦਾ ਪੋਲੀ, ਵਧੀਆ ਧਾਰ ਆ।
ਜੀ। ਠੀਕ ਠੀਕ ਹੈ, ਠੀਕ ਹੈ,
ਹਾਂ, ਤੇ ਬਾਕੀ ਭੈਣ ਭਰਾ ਆਣ ਕੇ ਆਪਣਾ ਦੋ ਟਾਈਮ ਤਸੱਲੀ ਕਰ ਲੇ। ਜਿਹੜਾ ਅਸੀਂ ਬਾਜ਼ਾਰ ਤੇ ਲਾ ਕੇ ਆਪਾਂ ਡੰਗਰ ਵੀਡੀਓ ਨਹੀਂ ਬਣਾਉਂਦੇ। ਹਾਂਜੀ, ਟਾਈਮ ਤੋਂ ਟਾਈਮ ਚੋਂਦੇ ਆ, ਬਿਲਕੁਲ ਟਾਈਮ ਦੇ ਟਾਈਮ ਚੋ ਕੇ ਫਿਰ ਆਪਾਂ ਵੀਡੀਓ ਵਿੱਚ ਬਣਾਉਂਦੇ, ਤਾਂ ਵੀ ਆਪਾਂ 1 ਘੰਟਾ ਵੀ ਪਹਿਲਾਂ ਨਹੀਂ ਚੋਂਦੇ, ਪੂਰੇ ਟਾਈਮ ਨਾਲ ਟਾਈਮ ਚੋਂਦੇ ਆ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ। ਜੀ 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 ਜੀ।
ਤੇ ਆਣ ਕੇ ਇੱਥੇ ਆਣ ਕੇ ਚੋ ਕੇ ਤਸੱਲੀ ਕਰਕੇ ਵੇਖ ਲਓ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਸਹੀ ਹੈ।
ਹਾਂਜੀ,
ਆ ਦੂਜੇ ਨੰਬਰ ਵਾਲੀ ਭਾਜੀ?
ਇਹ ਵੀ ਪਰਸੋਂ ਤਕਾਲਾਂ ਦੀ ਸੂਈ ਜੀ।
ਅੱਛਾ, ਸੂਈ ਆ।
ਹਾਂਜੀ, ਇਹ ਵੀ ਸੂਈ ਆ। ਬੱਚਾ ਜੀ ਇਹਦਾ।
ਤਾਜੀ ਸੂਈ ਆ।
ਤਾਜੀ ਸੂਈ ਬਿਲਕੁਲ, ਇਹ ਵੀ ਸਾਫ਼ ਕਰ ਦਿੱਤੀ ਹੈ ਜੀ।
ਠੀਕ। ਅੱਛਾ, ਸਾਫ਼ ਕਰਤੀ। ਕਿੰਨਾ ਇਹਦੇ ਕੋਲ ਬੋਲਾ ਇਸ ਟਾਈਮ ਤੇ?
ਹਾਂਜੀ, ਇਹਦੇ ਕੋਲ 6 ਕਿਲੋ ਹੋਊਗਾ, 6 ਲਾ ਲੇ, 7 ਲਾ ਲੇ, ਇੰਨਾ ਕੁ ਦੁੱਧ ਹੈਗਾ ਇਹਦੇ ਥੱਲੇ ਸਾਰਾ।
ਠੀਕ ਆ। ਠੀਕ ਆ। ਕੱਦ ਕਾਠ ਵੀ ਚੰਗਾ ਇਹਦਾ ਹਨਾ।
ਪਲੀ ਆ, ਇਹਨੂੰ ਥੋੜਾ ਜਿਹਾ ਸੂ ਮਨਾਇਆ ਵਾ।
ਠੀਕ ਆ।
ਹਾਂਜੀ, ਸੂ ਥੋੜਾ ਜਿਹਾ ਸੂ ਮਨਾਇਆ, ਕਈ ਪੱਠੇ ਪੁੱਠੇ ਥੋੜਾ ਜਿਹਾ ਸੂ ਕੇ ਘੱਟ ਖਾਂਦਾ ਡੰਗਰ, ਤੇ ਉਹਨੇ ਝੋਟੀ ਨੇ ਨਹੀਂ ਉਹ ਪੂਰਾ ਐ ਉਸ ਵੇਲੇ ਪੂਰਾ 6 ਕਿਲੋ ਲਾ ਲਓ ਹੈਗਾ, 6-7 ਕਿਲੋ।
ਹਾਂਜੀ। ਬੋਲਾ ਕਿੰਨਾ ਇਹਦੇ ਕੋਲ ਇਸ ਟਾਈਮ ਤੇ? 6 ਕਿਲੋ। 6 ਕਿਲੋ। ਠੀਕ ਆ।
ਹਾਂਜੀ,
ਸੂਆ ਇਹਦਾ ਕਿੰਨਾ ਹੋਊਗਾ ਜੀ?
ਸੂਆ ਤੀਜਾ ਚੌਥਾ ਹੋਣਾ।
ਤੀਜਾ ਜਾਂ ਚੌਥਾ ਹੋ ਸਕਦਾ।
ਹਾਂਜੀ, ਆਪਣੀ ਸਮਝਣਾ, ਬਾਕੀ ਹੈ ਨਿੱਗਰ ਆ, ਉਹੋ ਜਿਹੀ ਨਹੀਂ ਕਿ ਵੀ।
ਠੀਕ ਆ ਜੀ। ਨਿੱਗਰ ਨਿੱਗਰ ਆ।
ਹਾਂਜੀ, ਪਲੀ ਪੁਲੀ ਆ।
ਕੱਦ ਕਾਠ ਵੀ ਚੰਗਾ,
ਮੈਂ ਹੁਣ ਥੋੜਾ ਸੂਚ ਕਰਕੇ ਪੱਠਾ ਪੁੱਠਾ ਘੱਟ ਖਾਦਾ ਵਾ।
ਬੇਲ ਵੀ ਲੰਬੀ ਆ ਹਨਾ।
ਹਾਂਜੀ, ਬੇਲ ਪੂਰੀ ਲੰਮੀ, ਸਿੰਗ ਚੰਗਾ।
ਤੋਰੀ ਇਹਨੂੰ, ਸਿੰਗ ਵੀ ਚੰਗਾ ਲੱਗਾ।
ਹਾਂਜੀ, ਖੋਲੀਏ ਭਾਜੀ।
ਤੋਰੋ ਤੋਰੋ ਜੀ ਤੋਰੋ। ਆ ਵੇਖੋ ਜੀ, ਕੱਦ ਕਾਠ ਚੰਗਾ। ਇਸ ਟਾਈਮ ਤੇ ਬੋਲਾ ਹੀ ਆ 6 ਕਿਲੋ। ਲੈ ਜਾਓ, ਕੁਆਲਿਟੀ ਚੈੱਕ ਕਰ ਲਓ ਜੀ, ਪੂਰੀ ਕਾਇਮ ਆ। ਬੇਲ ਦੀ ਵੀ ਲੰਮੀ ਆ, ਹਵਾਨਾ ਵੀ ਸੋਹਣਾ, ਥਣ ਬੜਾ ਗੈਪ ਤੇ ਲੱਗਾ ਜੀ ਸੋਹਣਾ।
ਚਵਾਈ ਭਾਜੀ ਬਹੁਤ ਵਧੀਆ।
ਠੀਕ ਆ।
ਹਾਂਜੀ, ਸਾਫ਼ ਚਵਾਈ ਆ।
ਬਾਕੀ ਤਾਜੀ ਸੂਈ ਦਾ ਕਰਕੇ ਥੋੜੀ ਜਿਹੀ ਲਿੱਸੀ ਜ਼ਰੂਰ ਲੱਗਦੀ ਆ ਉਦਾਂ।
ਨਹੀਂ ਲਿੱਸੀ ਨਹੀਂ ਕੋਈ ਤਾਂ ਹੈ, ਪਲੀ ਆ, ਥੋੜਾ ਸੂ ਝਾਣ ਕੇ ਡੰਗਰ ਜਦੋਂ ਜਾ।
ਹਾਂਜੀ ਹਾਂਜੀ। ਸੂਚ ਆਣ ਕੇ ਥੋੜਾ ਲੱਗਦਾ ਹੀ ਆ ਪਸ਼ੂ।
ਹਾਂਜੀ,
ਆ ਵੇਖੋ ਜੀ, ਐ ਸੋਹਣੀ ਆ ਜੀ। ਥਣ ਦੀ ਕੁਆਲਿਟੀ ਬੜੀ ਚੰਗੀ ਆ, ਗੈਪ ਬਹੁਤ ਸੋਹਣਾ। ਆ ਵੇਖੋ ਜੀ, ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ। ਆ ਵੇਖੋ ਜੀ,
ਚੰਗੀ ਮੈਂ ਥਣ ਚੱਡੇ ਦੀ ਬਹੁਤ ਸਾਫ਼।
ਥਣ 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 ਸੋਹਣਾ ਸੋਹਣਾ ਲੱਗਾ ਜੀ।
ਹਾਂਜੀ, ਚੱਡਾ ਚੱਡਾ ਬੜਾ ਸਾਫ਼ ਥਣ ਚੱਡਾ।
ਠੀਕ ਹੈ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਜੀ?
ਦੁੱਧ ਭਾਜੀ 9-10 ਕਿਲੋ ਕਰੂਗੀ।
ਅੱਛਾ, 9-10 ਕਿਲੋ ਕਰ ਜੂਗੀ।
ਹਾਂ, 10 ਕਿ 10 ਵੀ ਭਾਵੇਂ ਕਰ ਜੇ, 9 ਕਰ ਜੇ, 10 ਕਰ ਜੇ, ਇੰਨਾ ਕਰ ਜੂਗੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਤਾਂ ਮੰਗਣ ਨੂੰ 70 ਹੀ ਮੰਗਦੇ ਆ, 65 ਦੀ ਦੇ ਦਈਏ,
ਹਾਂਜੀ। ਮਾਣ ਤਾਣ ਕਰ ਦੋਗੇ?
ਹੋਰ 2-3 ਹਜ਼ਾਰ ਕਰ ਦਾਂਗੇ, ਪੂਰਾ 60 ਦੀ ਜਾਣ ਦੋ, 60,000 ਦੀ ਦੇ ਦਾਂਗੇ।
ਕਰ ਦੋਗੇ 3000 ਦਾ? ਉਹ ਚ ਛੋੜ ਹੋ ਜੂ, ਛੋੜ ਕਰ ਦੋਗੇ ਮੌਕੇ ਤੇ ਕਿ ਨਹੀਂ?
ਕਰ ਦਾਂਗੇ, ਕਰ ਦਾਂਗੇ ਛੋੜ ਛਾੜ।
ਕੋਈ ਫੋਨ ਕਰੇ ਹਨਾ।
ਹਾਂਜੀ, ਫੋਨ ਕਰਦੇ ਕੋਈ ਨਹੀਂ, ਛੋੜ ਛਾੜ ਕਰ ਦਾਂਗੇ।
ਸੂਈ ਜੀ।
ਹੈ ਚੰਗੀ ਆ ਮੈਂ ਚੋਣ ਚਵਾਈ ਨੂੰ ਹੁਣ ਸਾਲ ਦੁੱਧ ਨੇ ਪੂਰਾ ਐ ਡਟ ਕੇ ਦੇਣਾ ਵਾ, ਤਾਜੀ ਸੂਈ ਮੈਂ।
ਆਹ ਥਣ ਵੇਖੋ ਜੀ, ਥਣ ਬੜਾ ਚੰਗਾ ਲੱਗਾ ਵਾ, ਸੋਹਣੀ ਆ।
ਥਣ ਥੁਣ ਬਾਕੀ ਕੋਈ
ਬੱਚਾ ਕੀ ਮਗਰੇ ਦੇ?
ਚੋਣ ਚਵਾਈ ਚ ਭੂਰ ਛਿੱਟਾ ਨਹੀਂ ਕੋਈ ਮਾਸਾ, ਕੱਟਾ ਹੀ ਆ ਮੇਰੇ ਹਿਸਾਬ ਨਾਲ ਇਹਦਾ ਵੀ।
ਕੱਟੀ ਕੱਟਾ ਵਾ? ਕੱਟਾ, ਠੀਕ ਹੈ ਇਹਦੇ ਮਗਰੇ।
ਹਾਂਜੀ
ਠੀਕ ਹੈ। ਤੇ ਆ ਅੱਗੇ ਗੱਭਣ ਆ ਗਈ।
ਹਾਂਜੀ, ਇਹ ਗੱਭਣਿਆ ਮੈਂ ਜੀ।
ਠੀਕ ਆ। ਇਹ ਵੀ ਚੰਗਾ ਸੋਹਣਾ ਹਵਾਨਾ ਇਹਦਾ।
ਹਾਂਜੀ ਹਾਂਜੀ, ਨਹੀਂ ਵੱਡੀ ਆ ਮੈਂ ਵੀ।
ਵੱਡੀ ਆ ਜੀ, ਕੱਦ ਕਾਠ ਵੀ ਵੱਡਾ ਤੇ।
ਹਾਂਜੀ, ਕੱਦ ਕਾਠ ਪੂਰਾ ਵਾ, ਬਾਕੀ ਹੈ ਦੁੱਧ ਵਾਲੀ ਆ ਮੈਂ।
ਠੀਕ ਆ। ਕੋਈ ਵਾਲ ਚਿੱਟਾ ਹੈਗਾ ਇਹਦੇ ਸਰੀਰ ਤੇ ਕੋਈ ਕਿ ਨਹੀਂ? ਮੈਨੂੰ ਤਾਂ ਨਜ਼ਰ ਨਹੀਂ ਆਉਣ ਡਿਆ।
ਨਹੀਂ ਨਹੀਂ ਕਾਲੀ ਹੈ, ਨਹੀਂ ਨਹੀਂ ਕਾਲੀ ਹੈ, ਕਾਲੀ
ਮੈਂ ਕਿਹਾ ਤੁਹਾਡੇ ਕੋਲ ਪੁੱਛ ਲਾਂ, ਕਈ ਵਾਰ ਮੈਨੂੰ ਭੁਲੇਖਾ ਪੈ ਜਾਂਦਾ ਵਾ।
ਨਹੀਂ ਨਹੀਂ ਕਾਲੀ ਬਿਲਕੁਲ ਜੈਡ ਬਲੈਕ ਆ।
ਮੈਂ ਜੈਡ ਬਲੈਕ ਕਹਿ ਤਾਂ ਕੋਈ ਆ ਕੇ ਵਾਲ ਚਿੱਟਾ ਲੱਭ ਲੇ ਮੁੜ ਕੇ।
ਨਹੀਂ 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 ਕੋਈ ਨਹੀਂ, ਚਲੋ ਮਾੜਾ ਮੋਟਾ ਕਿਤੇ ਹੋ ਵੀ ਸਕਦਾ ਵਾ। ਇਹ ਮਾਲ ਆ, ਇਹ
ਹਾਂ, ਕਈ ਵੀ।
ਕਈ ਵਾਰ ਵੀਰ ਕਮੈਂਟ ਵੀ ਕਰ ਦਿੰਦੇ ਨਾ, ਤੂੰ ਜੈਡ ਬਲੈਕ ਹੀ ਜਿੰਨਾ ਵਾਲ ਚਿੱਟਾ ਵੀ ਹੈਗਾ ਹੈ।
ਹਾਂਜੀ, ਆਂਦਾ ਚੱਲ। ਉਹ ਚਲੋ ਕਮੈਂਟ ਕੋਈ ਨਹੀਂ, ਆਪਣੇ ਤੇ ਵੀਰ ਭਰਾ ਨੇ ਕਿਸੇ ਨੇ ਐਵੇਂ ਆਖੀ ਹੋਏ ਤਾਂ ਕੀਤਾ ਨਹੀਂ ਮਾੜਾ ਕਮੈਂਟ, ਸਾਰਿਆਂ ਨੇ ਬਹੁਤ ਵਧੀਆ ਕੀਤਾ ਤੇ ਉਹਨਾਂ ਦਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਕਰਦੇ।
ਜੀ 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 ਜੀ। ਉਹ ਭਾਜੀ ਜੇ ਕੋਈ ਮਾੜਾ ਵੀ ਕਰਦਾ ਵੀ ਕੋਈ ਨਾ ਕੋਈ ਸਿਖਾ ਕੇ ਹੀ ਜਾਂਦਾ ਵਾ, ਦੱਸ ਜਾਂਦਾ ਵਾ ਆਪਾਂ ਨੂੰ ਕੁਛ ਨਾ ਕੁਛ।
ਹਾਂਜੀ, ਆਪਾਂ ਭਾਈ ਗੱਲ ਕਰਦੇ ਆ ਸੱਚੀ, ਲੋਕੀ ਆਖ ਦਿੰਦੇ ਦੁੱਧ ਬੋਲਾ ਹੀ ਆਖ ਦਿੰਦੇ ਥੱਲੇ 10 ਕਿਲੋ ਆ।
ਜੀ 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 ਜੀ।
10 ਕਿਲੋ ਬੋਲਾ ਕਿੱਥੋਂ ਆਉਂਦਾ? ਉਹ ਤੇ ਚਲੋ ਇੱਕ ਵਿਰਲੀ ਮੈਂਹ ਹੁੰਦੀ ਜਿਹੜੀ ਕੱਢ ਦਿੰਦੀ ਆ।
ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਆਪਾਂ ਤੇ ਦੱਸਦੇ ਸਹੀ ਜਿਹਾ ਜਿੰਨਾ ਕੁ ਦੁੱਧ ਆ, ਜਿੰਨਾ ਦੇ ਦੇਣਾ ਅਗਲੇ ਦੇ ਘਰ ਜਾ ਕੇ।
ਜੀ।
ਅਜੇ ਤੱਕ ਮੇਰੇ ਹਿਸਾਬ ਨਾਲ ਜਿੰਨੀਆਂ ਵੀ ਵੀਡੀਓ ਪਾਈਆਂ ਹੋਣਗੀਆਂ ਤੁਹਾਨੂੰ ਫੋਨ ਨਹੀਂ ਆਇਆ ਉਹ ਕਿਸੇ ਦਾ ਵੀ ਉਲਾਮਾ ਦਿੱਤਾ ਹੋਊ ਕਿਸੇ।
ਨਹੀਂ ਨਹੀਂ ਜੀ ਨਹੀਂ ਜੀ, ਠੀਕ ਆ।
ਹਾਂਜੀ, ਇਹ ਆਪਾਂ ਦੱਸਦੇ ਮੁੱਲ ਵੀ ਓਨਾ ਕੁ ਜਾਇਜ਼ ਹੀ ਦੱਸੀਦਾ।
ਤੇ ਇਹਦਾ ਸੂਆ ਕਿੰਨਾ ਵਾ?
ਸੂਆ ਵੀ ਇਹਦਾ ਤੀਜਾ ਚੌਥਾ ਹੀ ਆ ਭਾਜੀ।
ਤੀਜਾ ਚੌਥਾ ਹੋ ਸਕਦਾ ਹਨਾ।
ਹਾਂਜੀ, ਬਾਕੀ ਮੈਂ ਵੱਡੀ ਆ।
ਬਾਕੀ ਭਾਰੀ ਆ, ਵਜਨ ਚੰਗਾ ਵਾ, ਤੋਰੀ ਇਹਨੂੰ ਵੀ।
ਹਾਂਜੀ, ਤੇ ਝਾਰੂ ਬੜੀ ਆ ਮੈਂ ਐ
ਚਾਰੂ ਵੀ ਆ ਤੇ ਨਾੜਾਂ ਜਿਹੜੀਆਂ ਨਾ ਲੱਗੀਆਂ ਵੇਖੋ, ਨਾੜਾਂ ਬਰੀਕ ਬਰੀਕ ਸਾਰੇ ਸਰੀਰ ਤੇ ਤੇ ਹਵਾਨੇ ਦੇ ਵੇਖੋ।
ਦੁੱਧ ਨੂੰ ਤੇ ਮੈਂ ਭਿੰਡਰ ਸਾਹਿਬ ਏਡੀ ਚੰਗੀ ਜੀ ਨਾ, ਬਹੁਤ ਜ਼ਿਆਦੀ ਚੰਗੀ ਦੁੱਧ ਨੂੰ ਮੈਂ।
ਦੁੱਧ ਹਾਂਜੀ ਠੀਕ ਆ, ਦੁੱਧ ਨੂੰ ਵੀ ਚੰਗੀ ਆ।
ਹਾਂਜੀ,
ਬਾਕੀ ਇਹ ਆ ਕਿ ਕੁਆਲਿਟੀ ਵਾਲੀ ਆ।
ਦੁੱਧ ਨੂੰ ਤੇ
ਲੈ ਜਾਓ ਵੱਡੀ ਆ।
ਵੱਡੀ ਆ ਮੈਂ, ਭਾਵੇਂ ਡੇਹੜੀ ਵਾਲੇ ਨੂੰ ਵਾਰਾ ਖਾਂਦੀ ਮੈਂ ਏਦਾਂ ਦੀ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜੀ, ਪੂਰੀ ਨਿੱਗਰ ਆ ਗਏ।
ਹਾਂਜੀ, ਹਾਂ ਬਣੀ ਵੇਖੋ, ਮੈਂ ਅਜੇ 5-4 ਦਿਨ ਲੈ ਜਾ।
ਥਣ ਥੁਣ ਬੜਾ ਚੰਗਾ ਲੱਗਾ। ਬਾਕੀ ਅਜੇ 5-4 ਦਿਨ ਲੈ ਜਾਣੇ ਆ ਤੇ 5-4 ਦਿਨਾਂ ਦੇ ਵਿੱਚ ਚੰਗਾ ਸੋਹਣਾ ਹਵਾਨਾ ਤਿਆਰ ਕਰ ਲੈਣਾ ਨੇ। ਹੋਰ ਨਿੱਗਰ ਆ ਪੂਰੀ ਵੱਡੀ,
ਆ ਵੇਖੋ ਚਮੜੀ ਵੇਖੋ, ਐ ਪਤਲੀ ਕਿਤੇ ਕੁੜੀ ਆ।
ਪਤਲੀ ਪਤਲੀ ਪਤਲੀ, ਕੋਈ ਸ਼ੱਕ ਹੀ ਨਹੀਂ ਆ ਇਹਦੇ ਮੱਝ ਦੇ ਵਿੱਚ।
ਹਾਂਜੀ,
ਆਹ ਵੇਖੋ, ਥਣ ਥੁਣ ਬਹੁਤ ਗੈਬ ਵਾ। ਬਾਕੀ ਇੱਕ ਰੰਗ ਆ ਇਹਦਾ ਸਾਰਾ ਕਾਲਾ, ਧੁੱਪੇ ਲਾਲ ਹੋ ਜਾਂਦੀ ਆ ਇਹ।
ਥੋੜੀ ਜਿਹੀ ਨਾ ਅੰਦਰ ਰਹੀ ਆ ਮੈਂ,
ਹਾਂਜੀ
ਜਿੱਦਾਂ ਹੁਣ ਸ਼ੈੱਡਾਂ ਸ਼ੁੱਡਾਂ 'ਚ ਤੁਹਾਨੂੰ ਪਤਾ ਲੋਕਾਂ ਨੇ ਪਾਈਆਂ, ਜਗ੍ਹਾ ਜੁਗਾ ਦਾ ਜਗ੍ਹਾ ਹੀ ਉਨੀ ਕੁ ਉਸ ਹਿਸਾਬ ਨਾਲ।
ਜੀ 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 ਜੀ। ਜਗ੍ਹਾ ਹੀ ਉਨੀ ਗਾ ਸਾਰਿਆਂ ਕੋ।
ਚੱਡਾ ਮੈਂ ਵੇਖੋ ਗਾੜੀਆਂ ਨਾੜਾਂ ਵਿਖਾ ਵੇਖੋ ਮੈਂ ਬਣੀ
ਆਹ ਵੇਖੋ ਨਾੜਾਂ, ਮੈਂ ਕਹਿੰਦਾ ਵੀ ਹਵਾਨਾ ਚੈੱਕ ਕਰ ਲਈਏ ਤਾਂ ਬਹੁਤ ਹੀ ਚੰਗਾ ਸੋਹਣਾ ਤਿਆਰ ਕਰ ਲੈਣਾ ਵਾ।
ਆ ਸਭ। ਇਹ ਢਿੱਲਾ ਵੇਖੋ ਕਿੱਥੋਂ ਤੱਕ ਢਿੱਲਾ ਹੈ।
4-5 ਦਿਨ ਲੈ ਗਏ ਨਾ ਜਦੋਂ ਐ ਬਣ ਜੂ ਚੰਗੀ।
ਹਾਂਜੀ, ਤੇ ਥਣ ਬੜਾ ਚੰਗਾ ਲੱਗਾ ਵਾ।
ਠੀਕ। ਹਾਂਜੀ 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 ਠੀਕ ਆ।
ਹਾਂਜੀ,
ਤੇ ਦੁੱਧ ਭਾਜੀ ਕਿੰਨਾ ਚਵਾਈ ਜਾਊ? 10-12 ਕਿਲੋ ਕਿ ਨਹੀਂ?
ਨਹੀਂ ਦੁੱਧ 12-13 ਕਿਲੋ ਮੈਂ ਇਹ ਕਰੂੰਗੀ, ਜੇ ਹੋ ਸਕਦਾ ਕਿ ਕਿਸੇ ਨੇ ਸੇਵਾ ਕੀਤੀ ਤੇ ਵੱਧ ਵੀ ਕਰ ਚੂ ਭਾਵੇਂ।
ਠੀਕ ਆ। ਜੀ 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 ਜੀ।
ਹਾਂਜੀ, ਬਾਕੀ ਦੁੱਧ ਜਿਹੜਾ ਦੁੱਧ ਸੇਵਾ ਦਾ ਵਾ, ਮੈਂ ਜਿਹੜੀ ਆਪਣੇ ਆਪਣੇ ਬੰਦੇ ਕੋਲ ਲਈ 12-13 ਕਿਲੋ ਮੈਂ ਦੁੱਧ ਉਹਨੇ ਚੋਇਆ ਵਾ ਹੱਥੀਂ।
ਹਾਂਜੀ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਇਹਦਾ ਮੁੱਲ ਭਾਈ 75,000 ਦੀ ਦੇ ਦਾਂਗੇ।
ਮਾਣ ਤਾਣ।
ਮੰਗਣ ਨੂੰ ਤੇ ਲੋਕੀ 80-85 ਭਾਵੇਂ ਮੰਗ ਲਓ, ਕੋਈ ਫਾਇਦਾ ਨਹੀਂਗਾ।
ਹਾਂਜੀ, ਮਾਣ ਤਾਣ ਕਰ ਦੋਗੇ?
ਹਨਾ, ਕਰ ਦਾਂਗੇ 2000 ਕਰ ਦਾਂਗੇ,
73 ਹੋ ਗਈ, 73,000 ਦੀ, 72 ਦੀ।
72 ਦੀ ਦੇ ਦਾਂਗੇ। ਹਾਂਜੀ,
ਠੀਕ ਆ, ਮੌਕੇ ਤੇ ਛੋੜ ਕਰ ਦਿਓ,
ਹੋਣੀ ਕਰ ਦਈਏ ਫਿਰ ਮੌਕੇ ਤੇ ਕੀ ਕਰਨੀ ਆ, ਮੈਂ ਤਾਂ ਨਾ ਹੋਣੀ ਕਰ ਦਈਏ, ਚੱਲ ਪੂਰੇ 70 ਦੀ ਮੈਂ ਦੇ ਦਾਂਗੇ ਭਾਜੀ, 70,000 ਦੀ ਦਵਾਂਗੇ, ਇਹ ਚ ਛੋੜ ਹੀ ਕਰਾਂਗੇ ਆਪਣੀ ਮਰਜ਼ੀ ਨਾਲ।
ਕਰ ਦੋ ਫੇ, ਕਰ ਦੋ ਕਰ ਦੋ ਕਰ ਦੋ। ਠੀਕ ਆ, ਉਹ ਚੋਂ ਆਪਣੀ ਮਰਜ਼ੀ ਨਾਲ ਛੋੜ ਕਰ ਦਿਓ। ਠੀਕ ਹੈ ਜੀ। ਆਹ ਵੇਖੋ ਜੀ, ਬਹੁਤ ਚੰਗੀ ਆ।
ਹਾਂਜੀ, ਜੇ ਕੋਈ ਵੀਰ 60-65 ਵਾਲਾ ਆਖੂ ਫਿਰ ਭਾਵੇਂ ਨਾ ਫੋਨ ਲਾਵੇ, ਉਦਾਂ ਮੁੜ ਕੇ ਵਿਹਲੇ ਟਾਈਮ ਭਾਵੇਂ ਜਿਹੜਾ ਮਰਜ਼ੀ ਫੋਨ ਲਾਵੇ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ। ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂਗਾ, ਕਿਉਂ ਐਦਾਂ ਦੀ ਮੱਝ ਜਿਹੜਾ ਮੁੱਲ ਤੁਸੀਂ ਕਰਤਾ ਨਹੀਂ ਲੱਭਣੀ।
ਹਾਂਜੀ, ਇਦਾਂ ਹੀ ਆ ਭਾਜੀ। ਹਾਂਜੀ, ਇਦਾਂ ਦੀ ਮੈਂ ਤੇ ਭਾਜੀ ਚੰਗੀ ਮੈਂਹ ਵਧੀਆ ਵਾ, ਇਹ ਸਾਲ ਸੂਆ ਪੀ ਲੇ ਨਾ ਤਾਂ ਵੀ 80-85 ਹਜ਼ਾਰ ਦੀ, ਜਿੰਨੀ ਮੈਂਹ ਚਾਰੂ ਉਹਨਾਂ ਸਾਂਭੀ ਜਰਾ ਘੱਟ ਆ ਮੈਂ ਤੇ ਝਾਰੂ ਬਹੁਤ ਜ਼ਿਆਦੀ ਆ।
ਆਹ ਵੱਡੀ ਆ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਸਾਫ, ਬਾਕੀ ਮੇਨ ਆ ਜਾਂਦੀ ਸਫਾਈਆਂ ਤੇ, ਥਣ ਲੇਵੇ ਦੀ ਪੂਰੀ ਸਾਫ।
ਹਾਂਜੀ, ਸਫਾਈ ਬਹੁਤ ਜ਼ਿਆਦੀ ਆ। ਹਾਂਜੀ, ਆ ਨਾੜਾਂ ਵਿਖਾਓ, ਵੇਖੋ ਕਿੱਦਾਂ ਬਰੀਕ ਬਰੀਕ ਨਾੜਾਂ ਸਾਰੀਆਂ ਦੁੱਧ ਵਾਲੇ।
ਨਾੜਾਂ ਦਿਖਾ ਦਈਏ, ਥਣ ਵੇਖੋ ਚਾਰੇ ਇੱਕੋ ਜਿਹੇ ਆ ਜੀ, ਬਿਲਕੁਲ ਵਧੀਆ।
ਹਾਂਜੀ, ਤੇ ਬਾਕੀ ਚੋਣ ਚਵਾਈ ਦੀ ਐ ਵਧੀਆ ਪੋਲੀ ਨਿਕਲੂਗੀ।
ਠੀਕ ਹੈ, ਠੀਕ ਹੈ।
ਹਾਂਜੀ,
ਮੁੱਲ ਹੀ ਤੁਹਾਡਾ ਜਾਇਜ਼ ਆ ਇਹਦਾ ਹੈ,
ਤੇ ਯਾਰ ਨਹੀਂ ਪਾਇਆ ਹੀ ਭਾਜੀ ਜਾਇਜ਼ ਮੱਝਾਂ ਦਾ ਹੀ ਮੁੱਲ, ਫਿਕਸ ਹੀ ਪਾਇਆ ਰੇਟ ਤੇ ਜਿੰਨਾ ਲੈ।
ਫਿਕਸ ਹੀ ਆ ਗਏ। ਇਹ ਵਪਾਰੀ ਭਰਾ ਨੇ ਲੈਣੀ ਕਿਸੇ ਨੇ।
ਹਾਂਜੀ, ਚਲੋ ਕੋਈ ਨਹੀਂ, ਜਿਹੜਾ ਵੀ ਲੈ ਜੇ ਜੀ ਆਇਆਂ ਨੂੰ ਆ, ਭਾਵੇਂ ਘਰ ਵਾਲਾ ਵੀ ਵਿਚਾਰਾ ਕੋਈ ਲੈ ਜਾਊਗਾ ਤੇ ਦੁੱਧ ਨਾਲ ਨਜ਼ਾਰੇ ਲਊਗਾ।
ਜੀ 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 ਜੀ,
ਇਹਨੇ ਦੁੱਧ ਸਾਲ ਦਈ ਜਾਣਾ ਡਟ ਕੇ ਪੂਰਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਬਾਕੀ ਇਹੋ ਹੀ ਮਾਲ ਆਣ ਕੇ ਚਵਾਈ ਕਰਕੇ ਤੇ ਪਾਸ ਕਰਕੇ ਫਿਰ ਖੜੇ।
ਠੀਕ।
ਦੂਜੀ ਬੇਨਤੀ ਇਹ ਹੈ ਵੀਰਾਂ ਭਰਾਵਾਂ ਨੂੰ ਵੀ ਜਿੱਦਾਂ ਚੰਗੀਆਂ ਚੰਗੀਆਂ ਵੀ ਨਾ, ਕਈ ਵਾਰ ਜਾਈਦਾ ਵੱਲਾ ਇੱਧਰ ਮੰਡੀ ਵੱਲੋਂ ਲੰਘੀਦਾ, ਅੰਮ੍ਰਿਤਸਰ ਵੱਲੋਂ ਲੰਘੀਦਾ, ਤੇ ਕਈ ਵਾਰ ਵੱਲਾ ਮੰਡੀ ਲੱਗੀ ਹੋਵੇ ਤੇ ਗੱਡੀ 'ਚ ਲਈ ਜਾਂਦੇ ਆ, ਵੇਖੀਦੇ ਆ, ਚੰਗੀ ਚੰਗੀ ਮੱਝ ਲੋਕੀ ਵੇਚੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਜੀ।
ਤੇ ਭਾਜੀ ਬੇਨਤੀ ਆ ਵੀ ਚੱਲ ਜਿਹੜੀ ਖਰਾਬ ਹੋ ਗਈ ਆ ਜਾਂ ਕੋਈ ਸੱਟ ਪੇਟ ਲੱਗ ਗਈ ਆ, ਉਹ ਚਲੋ ਮਜਬੂਰੀ ਨਾਲ ਦੇ ਦਿਓ, ਬਾਕੀ ਜਿਹੜੇ ਚੰਗਾ ਮਾਲ ਆ ਉਹ ਨਾ ਵੇਚੀਏ, ਮੁੜ ਕੇ ਆਪਾਂ ਨੂੰ ਮਾਲ ਲੱਭਣਾ ਨਹੀਂਗਾ, ਹਨਾ।
ਹਾਂਜੀ, ਹਾਂ, ਨਹੀਂ ਲੱਭਣਾ, ਨਹੀਂ ਲੱਭਣਾ।
ਹੁਣ ਹੀ ਵੇਖ ਲਓ ਕਿੰਨਾ
ਕੱਟੀਆਂ ਵੀ ਦੇਈ ਜਾਂਦੇ ਲੋਕ,
ਕੱਟੀਆਂ ਵੀ ਦੇਈ ਜਾਂਦੀ, ਕੱਟਿਆਂ ਦਾ ਕੀ ਕਸੂਰ ਆ?
ਕੱਟੀਆਂ ਵੀ ਦੇਈ ਜਾਂਦੇ ਨਿੱਕੀਆਂ ਨਿੱਕੀਆਂ।
ਇਦਾਂ ਇਦਾਂ ਹੀ। ਬਾਕੀ ਇਹ ਵੀ ਚੱਲ
ਕਿਉਂ ਜੇ ਕਿਸੇ ਨੇ ਦੇਣੀ ਹੈ, ਨੰਬਰ ਸਕਰੀਨ ਤੇ ਦਿੱਤਾ ਹੁੰਦਾ ਵਾ, 2-4 ਹਜ਼ਾਰ ਘੱਟ ਵੱਟ ਲੋ, ਦੇ ਦੋਗੇ ਸਾਂਭਣ ਵਾਲੇ ਨੂੰ।
ਮੈਂ ਨਾ ਵੀ ਦਾ ਜਿਹੜੇ ਘਰਾਂ ਵਾਲੇ ਕਈ ਚੰਗੇ ਭਲੇ ਵੀ ਦੇਈ ਜਾਂਦੇ ਆ, ਮੈਂ ਨਾ ਚੱਲ 5-7 ਹਜ਼ਾਰ 5,000 ਭਾਵੇਂ ਘੱਟ ਵੀ ਵੱਟ ਲਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ।
ਵਪਾਰੀ ਨੂੰ ਦੇ ਦੋ, ਵਪਾਰੀ ਕੋ ਘਰ ਵਾਲਾ ਲੈ ਜਾਂਦਾ ਵਾ।
2-3 ਹਜ਼ਾਰ ਹੀ ਘੱਟ ਵੱਟ ਲੈ, ਜਿਹੜਾ ਆਖੇ ਵੀ ਸਾਂਭਣ ਵਾਲੇ ਨੂੰ ਦੇਣੀ ਆ, ਫੇਰ ਹੀ ਮਾਲ ਬਚਣਾ ਵਾ ਆਪਣੇ ਇੱਥੇ, ਨਹੀਂ ਤੇ ਨਹੀਂ ਬਚਣਾ।
ਹਾਂ, ਸਾਂਭਣ ਵਾਲੇ ਨੂੰ ਨਹੀਂ, ਕਈ ਉਹਦਾ ਹੈਗੇ, ਕਈ ਬਹੁਤ ਭੈਣ ਭਰਾ ਵਾ ਜਿਹੜੇ ਇਦਾਂ ਦੇ ਹੈਗੇ ਆ ਵੀ ਜਿਹੜੇ ਆਂਦੇ ਭਾਵੇਂ 5-4 ਹਜ਼ਾਰ ਘੱਟ ਵੱਟ ਲਈਏ ਪਰ ਦੇਣੀ ਰੱਖਣ ਵਾਲੇ ਨੂੰ ਹੀ ਆ।
ਇਹ ਚੀਜ਼ ਨਾਲ ਆਪਣੇ ਕੰਮ ਤੇ ਫਰਕ ਪੈਂਦਾ। ਆਪਾਂ ਇਹ ਚੀਜ਼ ਬੋਲਦੇ ਆ ਨਾ, ਤੁਹਾਡੇ ਤੇ ਵੀ ਸਾਡੇ ਤੇ ਫਰਕ ਪੈਂਦਾ ਵਾ।
ਪੈਂਦਾ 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 ਵਾ ਇਦਾਂ ਇਦਾਂ ਹੀ ਆ ਭਾਜੀ। ਹੁਣ ਕੰਮ ਤੇ ਕਾਰੋਬਾਰ ਦੇ ਮਾਲ ਦੇ ਨਾਲ ਹੀ ਆ, ਜੇ ਮਾਲ ਹੀ ਨਾ ਆਇਆ ਕਾਰੋਬਾਰ ਕਾਹਦਾ ਕਰਾਂਗੇ?
ਠੀਕ ਆ, ਹਾਂਜੀ। ਜੀ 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 ਜੀ, ਠੀਕ,
ਹਾਂਜੀ, ਹੁਣ ਬੜਿਆਂ ਦਾ ਜਿੰਨਾ ਰੋਟੀ ਪਾਣੀ ਜਿਹੜਾ ਚੱਲਣ ਡਿਆ ਮਾਲ ਸਿਰ ਤੋਂ ਹੀ ਚੱਲਣ ਡਿਆ, ਸਾਡਾ ਆਪ ਖੁਦ ਹੀ ਚੱਲਣ ਡਿਆ, ਮਾਲ ਸਿਰ ਤੋਂ ਹੀ ਚੱਲਣ ਡਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ।
ਹਾਂਜੀ, ਸਾਨੂੰ ਬਚਾਇਆ ਹੀ ਮਾਲ ਨੇ ਆ, ਸਿੱਧੀ ਗੱਲ ਜਿਹੜੀ ਹਨਾ, ਸੱਚੀ ਗੱਲ ਕਰਨੀ ਚਾਹੀਦੀ ਹੈ।
ਜੀ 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 ਜੀ,
ਇਹਨਾਂ ਦੇ ਸਿਰੋਂ ਵਿਚਾਰੀਆਂ ਦੇ, ਹਾਂ ਜੇ ਮੇਰੀ ਗੱਲ ਸੁਣੋ, ਇਹਨਾਂ ਦੇ ਸਿਰੋਂ ਵਿਚਾਰੀਆਂ ਦੇ ਰੋਟੀ ਖਾਣ ਡਏ ਆ,
ਨਹੀਂ ਨਹੀਂ, ਉਹ ਗੱਲ ਹੈ ਜੇ ਬਚਣਾ ਵਾ ਤੇ ਇਹ ਚੀਜ਼ਾਂ ਸਾਂਭਣੀਆਂ ਪੈਣੀਆਂ। ਇਹ ਨਹੀਂ
ਹਾਂਜੀ,
ਇਹਨਾਂ ਦੀ ਜੇ ਆਪਾਂ ਸੁੱਖ ਨਾ ਮੰਗੀ ਤੇ ਫਿਰ ਸਾਡੀ ਸੁੱਖ ਕਿੱਥੋਂ ਹੋਣੀ ਆ? ਹੈ ਅਸੀਂ ਤੇ ਚੱਲ ਅਰਦਾਸ ਕਰਦੇ ਮਹਾਰਾਜ ਗਾੜੀ ਵੀ
ਬਿਲਕੁਲ ਬਿਲਕੁਲ ਬਿਲਕੁਲ। ਜਿੰਨਾ ਚਿਰ ਬਚਦੀ ਓਨਾ ਚਿਰ ਜਾਨ ਬਚਾਓ ਜੀ।
ਇਦਾਂ ਇਦਾਂ ਹੀ ਆਪਣਾ ਭਾਜੀ ਅਸੀਂ ਕਦੀ ਨਹੀਂ ਕਿਸੇ ਨੂੰ, ਕੱਲ ਵੀ ਮੈਨੂੰ ਕੋਈ ਦੱਸਣ ਡਿਆ ਤੇ ਮੈਂ ਕਿਹਾ ਨਹੀਂ ਭਾਜੀ ਆਪਾਂ ਨਹੀਂ ਦੱਸਣਾ ਕਿਸੇ ਨੂੰ ਵੀ ਆਹ ਫਲਾਣੇ ਥਾਂ ਡੰਗਰ ਹੈਗਾ ਵਾ।
ਹਾਂ, ਠੀਕ ਆ।
ਤੇ ਦੂਜੀ ਗੱਲ ਨੂੰ ਮੈਂ ਇਹ ਸਲਾਹ ਦਿੱਤੀ, ਮੈਂ ਕਿਹਾ ਚੱਲ ਘੱਟ ਵੱਟ ਲਾ ਭਾਵੇਂ ਕਿਸੇ ਨੂੰ ਤੇ ਰੱਖਣ ਵਾਲੇ ਨੂੰ ਕੱਟੀ ਦੇ ਦੇ।
ਲਾਲਚ ਆ ਨਾ ਭਾਜੀ, ਜਿਹੜਾ ਪੈਸੇ ਦਾ ਲਾਲਚ ਆ ਨਾ, ਉਹ ਲਾਲਚ ਨਹੀਂ ਖਤਮ ਹੁੰਦਾ
ਹਾਂਜੀ, ਇਦਾਂ ਇਦਾਂ ਉਹ ਲਾਲਚ ਇਹ ਆ ਭਾਜੀ ਵੀ ਘਰਾਂ ਵਾਲੇ ਥੋੜਾ ਜਿਹਾ ਨਾ ਹਿਸਾਬ ਕਿਤਾਬ ਜਿਹਾ ਲਾ ਕੇ ਲੈਂਦੇ ਆ ਤੇ ਉਹ ਛੇਤੀ ਲੈ ਜਾਂਦੇ, ਬਿਮਾਰੀ ਇਹੋ ਹੀ ਆ ਬਸ।
ਜੀ। ਹਾਂ ਹਾਂ ਹਾਂ,
ਉਹਨਾਂ ਉਸੇ ਵੇਲੇ ਪੈਸੇ ਫੜਾ ਕੇ ਤਾਂ ਉਹਦਾ ਭਜਾਉਣ ਦੀ ਕਰਨੀ ਆ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ
ਹੈਂ ਉੱਥੇ ਤੇ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਜੋ ਕੁਛ ਹੁੰਦਾ ਗਾੜੀ, ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਸਾਰਿਆਂ ਨੂੰ।
ਜੀ
ਹੁਣ ਤੇ ਭਾਜੀ ਲੁਕਾ ਵਾਲੀ ਗੱਲ ਹੀ ਨਹੀਂ ਰਹਿ ਗਈ, ਹੁਣ ਤੇ ਸਾਰਿਆਂ ਨੂੰ ਪਤਾ ਵੀ ਜੋ ਕੁਛ ਹੁੰਦਾ।
ਜੀ।
ਹਾਂਜੀ, ਤੇ ਬਾਕੀ ਆਪਣੇ ਕੋਲ ਇਹੋ ਹੀ ਆਪਣੀ ਤੇ ਬੇਨਤੀ ਆ ਭਾਜੀ ਹਨਾ ਕਿ ਬਾਕੀ ਹਾਂਜੀ, ਬਾਕੀ ਸਾਰੇ ਸਾਡੇ ਨਾਲੋਂ ਸਾਰੇ ਹੀ ਸਿਆਣੇ ਆ, ਤੇ ਸਾਡੀ ਤੇ ਬੇਨਤੀ ਆ, ਬਾਕੀ ਅਗਲੇ ਦੀ ਮਰਜ਼ੀ ਦੀ ਗੱਲ ਆ।
ਬਾਕੀ ਸਾਰੀ ਦੁਨੀਆ ਸਮਝਦਾਰ ਆ ਹਨਾ ਜੀ।
ਹਾਂ ਹਾਂਜੀ, ਅਸੀਂ ਤੇ ਹੁਣ ਚਲੋ ਜਿੰਨੀ ਕਿ ਸਾਨੂੰ ਮਹਾਰਾਜ ਨੇ ਮੱਤ ਦਿੱਤੀ ਉਸ ਹਿਸਾਬ ਦੇ ਨਾਲ ਗੱਲ ਕਰਦੇ ਆ, ਤੇ ਬਾਕੀ ਅਗਲੇ ਦੀ ਮਰਜ਼ੀ ਆ ਭਾਜੀ ਇਹ ਤੇ ਹੁਣ ਹਨਾ।
ਬਿਲਕੁਲ ਜੀ, ਬਿਲਕੁਲ। ਠੀਕ ਜੀ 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 ਜੀ। ਅਗਲੇ ਦੀ ਮਰਜ਼ੀ ਆ
ਬਾਕੀ ਜੇ ਕਿਤੇ ਸਮਝ ਅੰਦਰ ਆ ਜੇ ਗੱਲ, ਚਲੋ ਬਹੁਤ ਵਧੀਆ ਗੱਲ ਆ, ਸਾਰਿਆਂ ਦਾ ਬਚਾਅ ਆ, ਤੁਹਾਡਾ ਵੀ ਸਾਡਾ ਵੀ।
ਜੀ।
ਹੁਣ ਕਿੰਨੇ ਘਰ ਆ ਜਿਹੜੇ ਗੱਡੀਆਂ ਵਾਲੇ ਲਾ ਲਓ, ਦਲਾਲ ਲਾ ਲਓ, ਦਵਾਉਣ ਵਾਲੇ ਲਾ ਲਓ, ਜਾਂ ਵੀਡੀਓ ਸਾਰਿਆਂ ਨੇ
ਜੀ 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 ਜੀ। ਰੱਸੇ ਤੱਕ ਵਾਲੇ ਦਾ ਘਰ ਚੱਲਦਾ ਇੱਕ ਵਪਾਰੀ ਕਹੋਗੇ ਜੀ ਜੀ।
ਇਦਾਂ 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 ਹੀ ਆ ਭਾਜੀ। ਤੇ ਬਾਕੀ ਦੂਜੀ ਗੱਲ, ਹੋਰ ਕੋਈ ਇੰਨੇ ਕਾਰੋਬਾਰ ਰਹਿ ਨਹੀਂ ਗਏ, ਜੇ ਮਾਲ ਦਾ ਵੀ ਕਰ ਲਈਏ ਤਾਂ ਵੀ ਮਾੜਾ ਨਹੀਂ ਗਾ, ਬੜੇ ਵਧੀਆ ਰੋਟੀ ਪਾਣੀ ਮਹਾਰਾਜ ਦੇਣ ਡਿਆ।
ਮਾੜਾ ਨਹੀਂ ਗਾ, ਮਾੜਾ ਨਹੀਂ। ਕਈ ਵੀਰ ਦੁੱਧ ਹੀ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ,
ਇਦਾਂ ਇਦਾਂ ਬਹੁਤ ਭਾਜੀ ਘਰ ਆ ਅਸਲੀ ਤੇ ਫਿਰ ਪੁੱਛੋ, ਸੱਚੀ ਗੱਲ ਪੁੱਛੋ, ਸਹੀ ਦੁੱਧ ਹੀ ਨਹੀਂ ਜੇ ਲੱਭਦਾ ਮੁੱਲ ਦਾ ਵੀ।
ਨਹੀਂ ਲੱਭਦਾ।
ਹਾਂਜੀ
ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਇਹ ਸਾਨੂੰ ਹੋਰ ਵੀ ਕਿਸੇ ਬੰਦੇ ਨੇ ਗੱਲ ਕੱਲ ਕਰਦਾ ਸੀ ਸਾਡੇ ਨਾਲ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲ ਕਰਾਂਗੇ, ਕੋਈ ਗੱਲ ਨਹੀਂ, ਠੀਕ ਆ।
ਹਾਂਜੀ, ਠੀਕ ਹੈ ਜੀ, ਕੋਈ ਨਹੀਂ।
ਤੇ ਆਹੀ ਤਿੰਨ ਆ ਭਾਜੀ ਕੋਲ, ਭਾਜੀ ਨੇ ਬਹੁਤ ਵਧੀਆ ਗੱਲ ਕੀਤੀ ਆ।
ਹਾਂਜੀ।
ਤੇ ਫੋਨ ਕਰਿਓ ਤੇ ਜਿਹੜੇ ਪਸ਼ੂ ਆਪਾਂ ਵੀਡੀਓ ਦੇ ਵਿੱਚ ਪਾਏ ਆ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਫੇਰ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ ਜੀ। ਧੰਨਵਾਦ ਜੀ।